ਜਿਸ ਤਰੀਕੇ ਨਾਲ ਸੁਖਬੀਰ ਬਾਦਲ ਹੋਰਾਂ ਨੇ ਗਲ 'ਚ ਪੱਲਾ ਪਾ ਕੇ ਸਭ ਕੁਝ ਸਵੀਕਾਰ ਕੀਤਾ ਤੇ ਕੁਝ ਲੋਕਾਂ ਦੀ ਉਹਨਾਂ ਨਾਲ ਹਮਦਰਦੀ ਵੀ ਜਾਗ ਪਈ ਸੀ ਕਿ ਆਖਰਕਾਰ ਉਹਨਾਂ ਚਲੋ
ਇੱਕ ਨਿਮਾਣੇ ਸਿੱਖ
ਨਿਮਾਣੇ ਸਿੱਖ ਦੀ ਤਰ੍ਹਾਂ ਆ ਗਏ, ਕਿਉਂਕਿ ਅਕਾਲੀਆਂ ਨੇ ਅਕਾਲ ਤਖਤ ਦੀ ਗੱਲ ਨਹੀਂ ਮੰਨੀ। ਪਹਿਲਾਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਤੋਂ ਬਾਅਦ ਧਾਮੀ ਸਾਹਿਬ ਨੇ ਜਾ ਕੇ ਤੇ ਉਹਨੂੰ ਸੱਤ ਮੈਂਬਰੀ ਬਣਵਾਇਆ, ਆਪਣੇ ਦੋ ਮੈਂਬਰ ਪਵਾਏ। ਜਿਹੜੇ ਬਾਕੀ ਅਕਾਲੀ ਉਹਨਾਂ ਦੀ ਵੀ ਸੁਰ ਇਦਾਂ ਦੀ ਲੱਗਦੀ ਆ ਕਿ ਸਾਨੂੰ ਤੇ ਲੀਡਰਲੈਸ ਕਰਨ ਲੱਗੇ ਸੀ, ਸਾਡੇ ਲੀਡਰ ਨੂੰ ਮਾਰ ਦੇਣਾ ਸੀ, ਸਾਡੇ ਲੀਡਰ ਨੂੰ ਇਹਨਾਂ ਨੇ ਪਹਿਲੋਂ ਕਰਾਇਆ ਜੀ, ਆਈਸੋਲੇਟ ਕਰਾਇਆ ਅਕਾਲ ਤਖਤ ਕੋਲੋਂ, ਮੁੜ ਕੇ ਉਹਨੂੰ ਗੋਲੀ ਮਾਰ ਦੇਣੀ ਸੀ।
ਮੈਂ ਉਹਨਾਂ ਨੂੰ ਕਿਹਾ ਸੀ ਵੀ ਸੁਖਬੀਰ ਦਾ ਕੀ, ਸਾਰੇ ਅਕਾਲੀ ਦਲ ਦਾ ਸਰਵਾਈਵਲ ਇਸ ਗੱਲ ਦੇ ਵਿੱਚ ਹੈ ਕਿ ਇਹ ਅਕਾਲ ਤਖਤ ਦੇ ਹੁਕਮ ਨੂੰ ਮੰਨਣ, ਉਹਦੇ ਮੁਤਾਬਕ ਸੇਵਾ ਇਹ ਕਰਨ ਤੇ ਹੋ ਸਕਦਾ ਲੋਕ ਇਹਨਾਂ ਨੂੰ ਐਕਸੈਪਟ ਕਰ ਲੈਣ। ਫਿਰ ਆਖਰੀ ਜਿਹੜਾ ਫੈਸਲਾ ਉਹ ਸੰਗਤ ਨੇ ਕਰਨਾ ਹੁੰਦਾ ਹੈ ਨਾ, ਤੇ ਸੰਗਤ ਇਹਨਾਂ ਨੂੰ ਪਹਿਲਾਂ ਹੀ ਨਕਾਰ ਚੁੱਕੀ ਹੋਈ।
ਨਕਾਰ ਚੁੱਕੀ
ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੀਆਂ ਦੋ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ।
Punjab twenty four seven T V ਦੇ ਧਰਮ ਤੇ ਸਮਾਜ ਪ੍ਰੋਗਰਾਮ 'ਚ ਤੁਹਾਡਾ ਸਭ ਦਾ ਸਵਾਗਤ ਹੈ। ਹਫ਼ਤਾਵਾਰੀ ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ। ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਡਾਕਟਰ ਗੁਰਨਾਮ ਕੌਰ, ਸਿੱਖ ਸਕਾਲਰ। ਅੱਜ ਅਸੀਂ ਧਰਮ ਦੀ ਗੱਲ ਨਹੀਂ ਕਰਨੀ, ਅੱਜ ਅਸੀਂ ਓਵਰਆਲ Punjab ਦੀ ਰਾਜਨੀਤੀ, Punjab ਦੇ ਹਾਲਾਤਾਂ ਦੇ ਉੱਤੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ, ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਸਾਹਿਬ, Punjab ਦੇ ਵਿੱਚ ਲਗਾਤਾਰ ਜਦੋਂ ਤੋਂ ਅਕਾਲ ਤਖਤ ਦੀ ਹੋਈ ਆ ਗੱਲ, ਉਸ ਤੋਂ ਬਾਅਦ ਹਰ ਰੋਜ਼ ਨਵੀਆਂ-ਨਵੀਆਂ ਘਟਨਾਵਾਂ ਹੋ ਰਹੀਆਂ ਨੇ। ਪਹਿਲਾਂ ਲੋਕਾਂ ਨੂੰ ਬੜਾ ਲੱਗਿਆ ਸੀਗਾ ਕਿ ਅਕਾਲ ਤਖਤ ਸਾਹਿਬ ਦਾ ਜਿਹੜੇ ਹੁਕਮਨਾਮਾ ਹੋਇਆ ਉਹ ਬੜੇ ਦੇਰ ਬਾਅਦ ਇੱਕ ਵਧੀਆ ਹੁਕਮਨਾਮਾ ਹੋਇਆ, ਤੇ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਹੋਰਾਂ ਨੇ ਗਲ 'ਚ ਪੱਲਾ ਪਾ ਕੇ ਸਭ ਕੁਝ ਸਵੀਕਾਰ ਕੀਤਾ ਤੇ ਕੁਝ ਲੋਕਾਂ ਦੀ ਉਹਨਾਂ ਨਾਲ ਹਮਦਰਦੀ ਵੀ ਜਾਗ ਪਈ ਸੀ ਕਿ ਆਖਰਕਾਰ ਉਹਨਾਂ ਚਲੋ
ਇੱਕ ਨਿਮਾਣੇ ਸਿੱਖ
ਨਿਮਾਣੇ ਸਿੱਖ ਦੀ ਤਰ੍ਹਾਂ ਆ ਗਏ। ਪਰ ਅੰਦਰੋਂ ਅੰਦਰ ਜਿਹੜੀ ਸਿਆਸਤ ਇਹਦੀ ਸਮਝ ਨਹੀਂ ਲੱਗਦੀ। ਹੁਣ ਕਿਹਾ ਜਾ ਰਿਹਾ ਹੈ ਕਿ ਅਕਾਲ ਤਖਤ ਨੂੰ ਇੱਕ ਕਿਸਮ ਦਾ ਚੈਲੰਜ ਕਰਨ ਵਾਲੀ ਗੱਲ ਹੋ ਰਹੀ ਆ, ਕਿਉਂਕਿ ਅਕਾਲੀਆਂ ਨੇ ਅਕਾਲ ਤਖਤ ਦੀ ਗੱਲ ਨਹੀਂ ਮੰਨੀ। ਪਹਿਲਾਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਤੋਂ ਬਾਅਦ ਧਾਮੀ ਸਾਹਿਬ ਨੇ ਜਾ ਕੇ ਤੇ ਉਹਨੂੰ ਸੱਤ ਮੈਂਬਰੀ ਬਣਵਾਇਆ, ਆਪਣੇ ਦੋ ਮੈਂਬਰ ਪਵਾਏ। ਫਿਰ ਉਹਨਾਂ ਨੇ ਇਹ ਕਿਹਾ ਕਿ ਇਹਨੂੰ ਇਹਦਾ ਮੁਖੀ ਮੈਨੂੰ ਬਣਾਓ, ਫਿਰ ਧਾਮੀ ਸਾਹਿਬ ਨੂੰ ਉਹਦਾ ਮੁਖੀ ਬਣਾਤਾ ਗਿਆ ਕਮੇਟੀ ਦਾ। ਫਿਰ ਉਹ ਸੱਤ ਦਿਨ ਤੋਂ ਵੀਹ ਦਿਨ ਦਾ ਟਾਈਮ ਮੰਗ ਲਿਆ ਉਹਨਾਂ।
ਹਾਂਜੀ।
ਤੇ ਹੁਣ ਜਿਹੜੀ ਸਿਆਸਤ ਹੈ ਇੱਕ ਪਾਸੇ ਤੇ ਜਿਹੜੇ ਸੁਧਾਰ ਲਹਿਰ ਵਾਲੇ ਆ ਉਹਨਾਂ ਨੇ ਆਪਣਾ ਜਿਹੜੀ ਸੁਧਾਰ ਲਹਿਰ ਸੀ ਉਹਨੂੰ ਭੰਗ ਕਰ ਦਿੱਤਾ, ਪਰ ਅਕਾਲੀ ਦਲ ਜਿਹੜਾ ਵਾ ਉਹ ਭੰਗ ਹੋਣ ਦੀ ਬਜਾਏ ਪੁਰਾਣੀ ਨੀਤੀ ਵੱਲ ਨੂੰ ਚੱਲ ਪਿਆ। ਉਹਦੇ ਲੀਡਰਾਂ ਦੀ ਵੱਖਰੇ ਵੱਖਰੇ ਬਿਆਨ ਆਉਣ ਲੱਗ ਪਏ। ਮਲੂਕਾ ਸਾਹਿਬ ਕਹਿੰਦੇ ਆ ਕਿ ਸਾਡਾ ਬਚਾਅ ਤਾਂ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਕਰੀਏ।
ਜਿਹੜੇ ਬਾਕੀ ਅਕਾਲੀ ਉਹਨਾਂ ਦੀ ਵੀ ਸੁਰ ਇਦਾਂ ਦੀ ਲੱਗਦੀ ਆ ਕਿ ਸਾਨੂੰ ਤੇ ਲੀਡਰਲੈਸ ਕਰਨ ਲੱਗੇ ਸੀ, ਸਾਡੇ ਲੀਡਰ ਨੂੰ ਮਾਰ ਦੇਣਾ ਸੀ, ਸਾਡੇ ਲੀਡਰ ਨੂੰ ਇਹਨਾਂ ਨੇ ਪਹਿਲੋਂ ਕਰਾਇਆ ਜੀ, ਆਈਸੋਲੇਟ ਕਰਾਇਆ ਅਕਾਲ ਤਖਤ ਕੋਲੋਂ, ਮੁੜ ਕੇ ਉਹਨੂੰ ਗੋਲੀ ਮਾਰ ਦੇਣੀ। ਐ ਲੱਗਦਾ ਕਿ ਅਕਾਲ ਤਖਤ ਦੇ ਨਾਲ ਜਿਹੜੀ ਮੇਨ ਸਟ੍ਰੀਮ ਅਕਾਲੀ ਆ, ਬਾਦਲ ਗਰੁੱਪ ਆ, ਉਹਦੀ ਕਿਤੇ ਨਾ ਕਿਤੇ ਲੱਗਦਾ ਆ ਕਿ ਉਹ ਤਕਰਾਰ ਹੋਣ ਦੀ ਸੰਭਾਵਨਾ ਬਣ ਰਹੀ ਆ, ਤੇ ਇਹਦੇ ਕਿਸ ਤਰ੍ਹਾਂ ਦੇ ਅਸਰਾਤ ਹੋਣਗੇ, ਕੀ ਕੀ ਵੀ ਵੇਖਦੇ ਹੋ?
ਦੇਖੋ ਗਿੱਲ ਸਾਹਿਬ, ਬੀਇੰਗ ਸਟੂਡੈਂਟ ਆਫ ਮਤਲਬ ਕਹਿ ਲਓ ਸਿੱਖੀਜ਼ਮ, ਵਿਦਿਆਰਥੀ ਦੇ ਤੌਰ ਤੇ ਮੇਰਾ ਇਹ ਮੰਨਣਾ ਹੈ ਕਿ ਜਿਵੇਂ ਉਹ ਫੈਸਲਾ ਹੋਇਆ ਸੀ ਅਕਾਲ ਤਖਤ ਤੋਂ, ਹੈ ਨਾ, ਆਪਾਂ ਸਾਰਿਆਂ ਨੇ ਆਬਜ਼ਰਵ ਵੀ ਕੀਤਾ ਉਹਨੂੰ ਵੀ ਇਹ ਬਹੁਤ ਵਧੀਆ ਗੱਲ ਹੋਈ ਹੈ। ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇਹ ਉੱਥੇ ਹਾਜ਼ਰ ਹੋਏ ਨੇ।
ਹੂੰ
ਤੇ ਮੈਂ ਪਹਿਲਾਂ ਵੀ ਕਹਿੰਦੀ ਸੀ ਵੀ ਇਹਨਾਂ ਦੀ ਬਚਤ ਇਸੇ ਵਿੱਚ ਹੈ। ਜਿਵੇਂ ਹੁਣ ਬਲ ਸਾਹਿਬ ਨਾਲ ਵੀ ਗੱਲ ਹੁੰਦੀ ਸੀ, ਉਹ ਕਹਿੰਦੇ ਸੀ ਨਹੀਂ ਇੱਦਾਂ ਸਜ਼ਾ ਨਹੀਂ ਸੀ ਲਾਉਣੀ ਚਾਹੀਦੀ, ਆਹ ਨਹੀਂ ਉਹ ਨਹੀਂ। ਮੈਂ ਉਹਨਾਂ ਨੂੰ ਕਿਹਾ ਸੀ ਵੀ ਸੁਖਬੀਰ ਦਾ ਕੀ, ਸਾਰੇ ਅਕਾਲੀ ਦਲ ਦਾ ਸਰਵਾਈਵਲ ਇਸ ਗੱਲ ਦੇ ਵਿੱਚ ਹੈ ਕਿ ਇੱਕ ਇਹ ਅਕਾਲ ਤਖਤ ਦੇ ਹੁਕਮ ਨੂੰ ਮੰਨਣ, ਉਹਦੇ ਮੁਤਾਬਕ ਸੇਵਾ ਇਹ ਕਰਨ, ਤੇ ਹੋ ਸਕਦਾ ਲੋਕ ਇਹਨਾਂ ਨੂੰ ਐਕਸੈਪਟ ਕਰ ਲੈਣ ਫਿਰ, ਜਾਂ ਘੱਟੋ ਘੱਟ ਇਹ ਜਿਉਂਦਿਆਂ 'ਚ ਹੋ ਜਾਣਗੇ। ਪਰ ਹੁਣ ਜਿਸ ਤਰ੍ਹਾਂ ਦੇ ਨਾਲ ਉਹ ਕਰ ਰਹੇ ਨੇ, ਦੇਖੋ ਆਖਰੀ ਜਿਹੜਾ ਫੈਸਲਾ ਉਹ ਸੰਗਤ ਨੇ ਕਰਨਾ ਹੁੰਦਾ ਹੈ ਨਾ, ਤੇ ਸੰਗਤ ਇਹਨਾਂ ਨੂੰ ਪਹਿਲਾਂ ਹੀ ਨਕਾਰ ਚੁੱਕੀ ਹੋਈ।
ਨਕਾਰ ਚੁੱਕੀ ਹੈ।
ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੀਆਂ ਦੋ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ। ਜਿਸ ਤਰ੍ਹਾਂ ਦੀ ਇਹ ਹੁਣ ਤਿਗੜਮਬਾਜ਼ੀ ਕਰ ਰਹੇ ਨੇ, ਨਾਂ ਲੈਣਾ ਵੀ ਬੁਰਾ ਲੱਗਦਾ, ਪਰ ਹੁਣ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਜਿਨ੍ਹਾਂ ਨੂੰ ਅਕਾਲੀਅਤ ਦਾ ਪਤਾ ਹੀ ਨਹੀਂ ਹੈ ਵੀ ਕੀ ਹੁੰਦੀ ਹੈ ਇਹ। ਦੇਖੋ, ਜਦੋਂ ਤੱਕ ਤੁਸੀਂ ਅਕਾਲੀ ਪੁਣੇ ਨੂੰ, ਅਕਾਲੀ ਹੋਣ ਨੂੰ ਹੰਢਾਇਆ ਨਹੀਂ ਨਾ ਹੈਗਾ ਵੀ ਇਹਦੀ ਅਸਲੀ ਸਪਿਰਿਟ ਕੀ ਹੈ ਗੁਰੂ ਨਾਲ ਜੁੜੇ ਹੋਏ ਹੋਣ ਦੀ, ਉਦੋਂ ਤੱਕ ਤੁਹਾਡੇ ਅੰਦਰ ਉਹ ਉਹ ਸਮਝ ਨਹੀਂ ਆਉਂਦੀ ਹੈਗੀ, ਬਣਦੀ ਨਹੀਂ ਉਹ ਸਮਝ। ਇਹ ਕਰਦੇ ਨੇ ਨਿਰੀ ਪੋਲਿਟਿਕਸ। ਹੁਣ ਜਿਸ ਕਿਸਮ ਦਾ ਦੇਖੋ, ਇਹਨਾਂ ਨੂੰ ਚਾਹੀਦਾ ਸੀਗਾ ਜੇ ਇਹਨਾਂ ਦੇ ਵਿੱਚ ਹਿੰਮਤ ਹੁੰਦੀ, ਦਮਖਮ ਹੁੰਦਾ, ਇਹ ਦੁਬਾਰਾ ਮੈਂਬਰ ਬਣ ਸਕਦੇ ਸੀ ਜਦੋਂ ਥੱਲਿਓਂ ਭਰਤੀ ਕਰਦੇ ਹਨ। ਇਹਨਾਂ ਨੂੰ ਚਾਹੀਦਾ ਸੀ ਕਿ ਉਹ ਤਿੰਨ ਦਿਨ ਦਾ ਜਿਹੜਾ ਸਮਾਂ ਦਿੱਤਾ ਸੀ ਉਹਦੇ ਵਿੱਚ ਵਿੱਚ ਇਹ ਅਸਤੀਫੇ ਧਾਮੀ ਸਾਹਿਬ ਨੇ ਮਨਜ਼ੂਰ ਕਰਨੇ ਸੀ ਜਾਂ ਮੇਰਾ ਖਿਆਲ ਹੈ ਉਹਨਾਂ ਨੇ ਕਰਨੇ ਸੀ, ਭੂੰਦੜ ਨੇ ਕਰਨੇ ਸੀ, ਹਨਾ। ਇਹਨਾਂ ਨੂੰ ਚਾਹੀਦਾ ਸੀ ਇਹ ਅਸਤੀਫੇ ਭੂੰਦੜ ਸਾਹਿਬ ਨੇ ਕਰਨੇ ਸੀ, ਇਹ ਅਸਤੀਫੇ ਕਰਦੇ ਮਨਜ਼ੂਰ ਤੇ ਬੰਦਿਆਂ ਵਾਂਗੂ ਜਾਂ ਨਿਮਾਣੇ ਸਿੱਖ ਦੀ ਤਰ੍ਹਾਂ ਸੇਵਾ ਨਿਭਾਉਂਦੇ, ਉਸ ਤੋਂ ਬਾਅਦ ਆਪਣਾ ਕਰਦੇ।
ਭੂੰਦੜ ਸਾਹਿਬ ਨੇ ਕਰਨੇ ਸੀ ਜੀ, ਪੋਲੀਟੀਕਲ ਲੀਡਰਸ਼ਿਪ ਤੇ ਉਹਨਾਂ ਕੋਲ ਹੈ ਨਾ।
ਫਿਰ ਉਹਨਾਂ ਨੇ ਕਿਹਾ ਸੀ ਵੀ ਤੁਸੀਂ
ਦੂਜਾ ਪਾਰਟ ਤੇ ਡਾਕਟਰ ਸਾਹਿਬ ਕੁੱਲ ਮਿਲਾ ਕੇ ਠੀਕ ਹੀ ਚੱਲ ਰਿਹਾ ਜੀ, ਸੇਵਾ ਵਾਲਾ ਪੱਖ ਆ ਉਹ।
ਸੇਵਾ ਵਾਲਾ ਠੀਕ ਹੈ, ਨਿਭਾ ਰਹੇ ਨੇ, ਪਰ ਆਹ ਜਿਹੜੀ ਨਾਲ ਪੋਲਿਟਿਕਸ ਕਰ ਰਹੇ ਨੇ ਇਹਦੇ ਨਾਲ ਤੁਹਾਡੀ ਸੇਵਾ ਵੀ ਮਾਈਨਸ ਹੋ ਜਾਂਦੀ ਹੈ, ਹੈਨਾ। ਜੋ ਤੁਸੀਂ ਨਿਤ ਨਵੇਂ ਬਿਆਨ, ਇੱਕੋ ਆਪਣਾ ਮਤਲਬ ਉਹਨੇ ਚੌੜੇ ਨੇ ਗੋਲੀ ਚਲਾਤੀ, ਉਹ ਬਹੁਤ ਮੰਦਭਾਗੀ ਘਟਨਾ ਸੀ, ਉਹ ਵੈਸੇ ਵੀ ਗਲਤ ਸੀ ਉਹ। ਹੁਣ ਕੋਈ ਕਹਿੰਦਾ Punjab ਸਰਕਾਰ ਨੇ, ਭਾਈ Punjab ਸਰਕਾਰ ਆਪਣੇ ਲਈ ਕੰਡੇ ਕਿਉਂ ਬੀਜੂਗੀ? ਸਪੋਜ਼ ਕੀਤਾ ਸੁਖਬੀਰ ਸਿੰਘ ਬਾਦਲ ਨੂੰ ਉਹ ਗੋਲੀ ਲੱਗ ਜਾਂਦੀ, ਉਹਨੇ ਤਾਂ ਹੋ ਜਾਣਾ ਸੀ ਸ਼ਹੀਦ ਜਾਂ ਉਹਦਾ ਨਾਂ ਤੇ ਬਣ ਜਾਣਾ ਸੀਗਾ, ਹੋ ਸਕਦਾ ਸਾਰੇ ਗੁਨਾਹ ਵੀ ਨਾਲ ਹੀ ਮਾਫ ਹੋ ਜਾਂਦੇ, ਪਰ Punjab ਦੇ ਵਿੱਚ ਇੱਕ ਅਲੱਗ ਕਿਸਮ ਦਾ ਘੜਮੱਸ ਮੱਚ ਜਾਣਾ ਸੀ, ਹੈ ਨਾ।
ਹੂੰ
ਕੌਣ ਆਪਣੇ ਰਾਜ ਦੇ ਵਿੱਚ ਅਰਾਜਕਤਾ ਚਾਹੂਗਾ?
ਤੇ ਚਲੋ ਵਾਟ ਐਵਰ ਜੋ ਵੀ ਉਹ ਹੋਇਆ, ਪਰ ਇਹ ਹੁਣ ਜਿਹੜੀ ਪੋਲਿਟਿਕਸ ਕਰ ਰਹੇ ਨੇ, ਹੁਣ ਇਹਨਾਂ ਨੇ ਕਿਹਾ ਸੀ, ਸਿੰਘ ਸਾਹਿਬ ਨੇ ਕਿਹਾ ਕਿ ਆਪਣੇ ਆਪਣੇ ਚੁੱਲ੍ਹੇ ਬੰਦ ਕਰੋ, ਇਕੱਠੇ ਹੋ ਜਾਓ, ਹਨਾ, ਵੀ ਦਾਗੀ ਵੀ ਬਾਗੀ ਨੇ, ਬਾਗੀ ਵੀ ਦਾਗੀ ਨੇ। ਚਲੋ ਉਹ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਨੇ ਆਪਣਾ ਭੰਗ ਕਰ ਲਿਆ, ਪਰ ਇਹਨਾਂ ਨੇ ਜਦੋਂ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀ, ਉਹਨਾਂ ਵਿੱਚੋਂ ਵੀ ਮੈਂਬਰ ਹੈਗੇ ਨੇ, ਨਾਲੇ ਇਕੱਠੇ ਸਾਰਾ ਕੁਝ ਕਰਦੇ ਨੇ, ਇਹਨਾਂ ਨੇ ਉਹਨਾਂ ਨੂੰ ਫੇਰ ਨਹੀਂ ਬੁਲਾਇਆ। ਇਹਦਾ ਮਤਲਬ ਤਾਂ ਇਹੀ ਹੋਇਆ ਕਿ ਜੋ ਧੜੇਬਾਜ਼ੀ ਇਹਨਾਂ ਦੇ ਵਿੱਚ ਹੈਗੀ ਹੈ ਉਹ ਇਹਨਾਂ ਨੇ ਖਤਮ ਨਹੀਂ ਕਰਨੀ। ਅਸਲ ਦੇ ਵਿੱਚ ਗੱਲ ਇਹ ਹੈ ਕਿ ਚਾਹੇ ਉਹ ਧਾਮੀ ਸਾਹਿਬ ਨੇ, ਉਹ ਵੀ ਇਹਨਾਂ ਦੇ ਅਪਾਇੰਟ ਕੀਤੇ ਹੋਏ ਨੇ ਸੁਖਬੀਰ ਬਾਦਲ ਦੇ, ਚਾਹੇ ਐਸ ਜੀ ਪੀ ਸੀ ਦੇ ਹੋਰ ਮੈਂਬਰ ਨੇ, ਸਾਰੇ ਇਹਨਾਂ ਦੇ ਸਿਰ ਤੇ ਬਣੇ ਹੋਏ ਨੇ। ਇਹਨਾਂ ਨੂੰ ਐਂ ਲੱਗਦਾ ਵੀ ਹੁਣ ਚਲੋ ਸਰਕਾਰ ਚੋਂ ਤਾਂ ਅਸੀਂ ਗਏ ਗਏ, ਵੋਟਾਂ ਤਾਂ ਪਤਾ ਨਹੀਂ ਕਦ ਲੈਣੀਆਂ ਨੇ ਕਦ ਨਹੀਂ ਲੈਣੀਆਂ, ਵੀ ਘੱਟੋ ਘੱਟ ਐਸ ਜੀ ਪੀ ਸੀ ਨਾ ਸਾਡੇ ਹੱਥੋਂ ਜਾਵੇ, ਇਹ ਚੀਜ਼ ਇਹ ਚਾਹੁੰਦੇ ਨੇ ਕਿ ਐਸ ਜੀ ਪੀ ਸੀ ਦਾ ਬਜਟ ਵੀ ਕਰੋੜਾਂ ਦਾ, ਬਹੁਤ ਕੁਛ ਹੈ ਐਸ ਜੀ ਪੀ ਸੀ ਦੇ ਹੱਥ 'ਚ, ਹੈ ਨਾ, ਉਹ ਇਹ ਛੱਡਣਾ ਨਹੀਂ ਚਾਹੁੰਦੇ। ਪਰ ਇੱਦਾਂ ਨਾ ਚੱਲਦਾ ਨਹੀਂ ਹੁੰਦਾ। ਜੇ ਸਰਕਾਰ ਚੋਂ ਨਿਕਲ ਸਕਦੇ ਨੇ, ਕੱਲ੍ਹ ਨੂੰ ਸਪੋਜ਼ ਕੀਤਾ ਐਸ ਜੀ ਪੀ ਸੀ ਦੀਆਂ ਇਲੈਕਸ਼ਨ ਹੁੰਦੀ ਹੈ, ਉੱਥੇ ਵੀ ਹਾਰ ਸਕਦੇ ਨੇ, ਕੋਈ ਜ਼ਰੂਰੀ ਨਹੀਂ ਹੈ ਕਿ ਇੱਕ ਬੰਦਾ ਹਰ ਵਾਰੀ ਜਿੱਤਦਾ ਹੀ ਆਵੇ, ਨਹੀਂ ਹੁੰਦਾ ਹੁੰਦਾ। ਮੈਨੂੰ ਇਉਂ ਲੱਗਦਾ ਕਿ ਇਹ ਆਪਣੇ ਪੈਰੀਂ ਆਪ ਕੁਹਾੜਾ ਮਾਰ ਰਹੇ ਨੇ। ਇਹਨਾਂ ਨੂੰ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ, ਇੱਕ ਸਿੱਖ ਦੇ ਤੌਰ ਤੇ ਇਹਨਾਂ ਨੂੰ ਉਹ ਹੁਕਮ ਸਾਰਾ ਐਜ਼ it is ਜਿਵੇਂ ਵੀ ਸੀ ਉਹ ਉਸੇ ਤਰ੍ਹਾਂ ਉਸੇ ਸਪਿਰਿਟ ਦੇ ਵਿੱਚ ਮੰਨ ਲੈਣਾ ਚਾਹੀਦਾ ਸੀ ਤੇ ਉਹਦੇ ਵਿੱਚ ਇਹਨਾਂ ਦਾ ਜ਼ਿਆਦਾ ਭਲਾ ਹੋਣਾ ਸੀ। ਮੈਂ ਇਸ ਤਰ੍ਹਾਂ ਸੋਚਦੀ ਹਾਂ ਸਿੱਖੀਜ਼ਮ ਦੀ ਸਟੂਡੈਂਟ ਹੋਣ ਦੇ ਨਾਤੇ। ਬਾਕੀ ਪਤਾ ਨਹੀਂ ਇਹ ਕੀ ਕਰਦੇ ਨੇ, ਕੀ ਇਹਨਾਂ ਦੇ ਉਹਦੇ ਵਿੱਚੋਂ ਨਿਕਲਦੇ ਨੇ। ਜਿਵੇਂ ਆਪਾਂ ਕਹਿੰਦੇ ਹਾਂ ਵੀ ਸੰਗਤ ਨੇ ਅਲਟੀਮੇਟ ਫੈਸਲਾ ਕਰਨਾ ਹੁੰਦਾ, ਸੰਗਤ ਦੇ ਮਨ 'ਚ ਬਹੁਤ ਰੋਸ ਨੇ ਇਹਨਾਂ ਪ੍ਰਤੀ, ਬੜੀਆਂ ਰੰਜਿਸ਼ਾਂ ਨੇ, ਚਾਹੇ ਉਹ ਬੇਅਦਬੀ ਦੇ ਮਾਮਲੇ ਨੇ, ਚਾਹੇ ਉਹ ਮਤਲਬ ਗੋਲੀ ਨਾਲ ਸਿੱਖਾਂ ਦੇ ਮਰਨ ਦੀ ਗੱਲ ਹੈ, ਭਾਵੇਂ ਉਹ ਸੁਮੇਧ ਸੈਣੀ ਵਰਗਿਆਂ ਨੂੰ ਡੀ ਜੀ ਪੀ ਬਣਾਉਣ ਦੀ ਗੱਲ, ਬਹੁਤ ਸਾਰੀਆਂ ਗੱਲਾਂ ਨੇ, ਹਨਾ, ਉਹਨੂੰ ਸਾਧ ਨੂੰ ਮਾਫੀ ਦੇਣ ਦੀ ਗੱਲ ਹੈ। ਤੇ ਲੋਕ ਤਾਂ ਪਹਿਲਾਂ ਹੀ ਸੋਚ ਰਹੇ ਸੀ ਵੀ ਆਮ ਲੋਕਾਂ ਦਾ ਇਹ ਮੰਨਣਾ ਸੀਗਾ, ਚਲੋ ਅਸੀਂ ਤਾਂ ਕਹਿੰਦੇ ਸੀ ਵੀ ਚਲੋ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਸੇਵਾ ਹੋਈ ਹੈ ਵੀ ਉਹਨਾਂ ਨੇ ਗੋਲੀ ਥੋੜ੍ਹੀ ਮਾਰਨੀ ਹੈ, ਤੁਹਾਨੂੰ ਸੇਵਾ ਹੀ ਲਾਉਣੀ ਆ, ਤੇ ਉਹ ਠੀਕ ਹੈ ਉਹ। ਪਰ ਲੋਕਾਂ ਨੂੰ ਐਂ ਲੱਗਦਾ ਸੀ ਵੀ ਬਹੁਤ ਘੱਟ ਸਜ਼ਾ ਮਿਲੀ ਹੈ ਸੁਖਬੀਰ ਬਾਦਲ ਨੂੰ। ਫਿਰ ਜਦੋਂ ਲੋਕ ਇੱਦਾਂ ਸੋਚਦੇ ਨੇ ਜਿਨ੍ਹਾਂ ਤੋਂ ਤੁਸੀਂ ਵੋਟਾਂ ਲੈਣੀਆਂ ਕਿ ਬਹੁਤ ਘੱਟ ਸਜ਼ਾ ਹੋਈ ਹੈ, ਉਹ ਫਿਰ ਜਦੋਂ ਤੁਸੀਂ ਉਹਨੂੰ ਐਜ਼ it is ਜਾਂ ਉਸ ਸਪਿਰਿਟ ਦੇ ਵਿੱਚ ਜਿਹੜੀ ਵਿੱਚ ਲਾਈ ਗਈ ਸੀ ਸੇਵਾ, ਜਾਂ ਤੁਹਾਨੂੰ ਜਿਹੜੇ ਹੁਕਮ ਕੀਤੇ ਗਏ ਸੀ ਵੀ ਪਾਰਟੀਆਂ ਭੰਗ ਕਰਨ ਦੀ ਤੇ ਅਸਤੀਫੇ ਮਨਜ਼ੂਰ ਕਰਨ ਦੀ, ਉਹਨੂੰ ਜੇ ਤੁਸੀਂ ਉਸ ਸਪਿਰਿਟ 'ਚ ਨਹੀਂ ਮੰਨ ਰਹੇ ਤੇ ਫਿਰ ਕੱਲ੍ਹ ਨੂੰ ਲੋਕਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਓਗੇ? ਮੈਂ ਇੱਦਾਂ ਸੋਚਦੀ ਹਾਂ, ਹੋ ਸਕਦਾ ਮੈਂ ਨਾ ਸਹੀ ਹੋਵਾਂ ਆਪਣੀ, ਪਰ ਮੇਰੀ ਆਬਜ਼ਰਵੇਸ਼ਨ ਇਸ ਕਿਸਮ ਦੀ ਹੈਗੀ ਹੈ।
ਹਾਂ, ਪਰ ਡਾਕਟਰ ਸਾਹਿਬ, ਜਦੋਂ ਦਾ ਅਕਾਲ ਤਖਤ ਸਾਹਿਬ ਤੋਂ ਇਹ ਫੈਸਲਾ ਆਇਆ, ਉਸ ਦਿਨ ਤੋਂ ਬਾਅਦ ਜਿਹੜੀ ਅਕਾਲੀ ਦਲ ਦੀ ਨਹੀਂ ਕਹਿ ਸਕਦਾ, Punjab ਦੀ ਜਿਹੜੀ ਧਾਰਮਿਕ ਪੋਲਿਟਿਕਸ ਆ ਉਹ ਚ ਸਰਗਰਮੀ ਬੜੀ ਆ ਗਈ।
ਹਾਂਜੀ, ਹਾਂ,
ਜਿਹੜੇ ਦੂਜੇ ਗਰੁੱਪ ਸੀਗੇ, ਜਿਹਨੀ ਜਿਹੜੀਆਂ ਦੋ ਧਾਰਾਵਾਂ ਸ਼ੁਰੂ ਤੋਂ ਚੱਲ ਰਹੀਆਂ ਚੁਰਾਸੀ ਤੋਂ ਪਹਿਲਾਂ ਦੀਆਂ ਹੀ, ਜਿਨ੍ਹਾਂ ਨੂੰ ਅਸੀਂ ਸੌਫਟ ਧਾਰਾ ਕਹਿਣਾ ਹੋਵੇ ਤੇ ਗਰਮ ਦਲੀਏ ਕਹਿ ਦਿੰਦੇ ਆ, ਤੇ ਜਿਹੜੇ ਕੁਝ ਦੂਜੇ ਲੋਕ ਆ ਉਹਨਾਂ ਨੂੰ ਟੈਰਰਿਸਟ ਵੀ ਕਹਿੰਦੇ ਆ, ਤੇ ਇੱਕ ਤੇ ਉਹ ਕਾਫੀ ਸਰਗਰਮ ਹੋਏ, ਉਹਨਾਂ ਨੇ ਕਨਵੈਨਸ਼ਨ ਕੀਤੀ ਰੋਡੇ ਜਾ ਕੇ, ਉਹਦੇ ਚ ਸਿਮਰਨਜੀਤ ਮਾਨ ਦਾ ਬੇਟਾ ਗਿਆ, ਹੋਰ ਲੋਕ ਗਏ, ਦਲ ਖਾਲਸਾ ਔਰ ਦਲ ਖਾਲਸਾ ਦੇ ਨਵੇਂ ਨਵੇਂ ਚਿਹਰੇ ਵੇਖ ਰਹੇ ਆ, ਬੜੇ ਬਿਆਨ ਆ ਰਹੇ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਤੇ ਕਿਹਾ ਜਾ ਰਿਹਾ ਇੱਕ ਧਿਰ ਪਹੁੰਚ ਜਾਂਦੀ ਆ ਕਿ ਜਿਹੜਾ ਇਹ ਚੌੜਾ ਨੇ ਗੁਰੂ ਘਰ ਚ ਆ ਕੇ ਬੇਅਦਬੀ ਕੀਤੀ ਆ, ਇਹਨੂੰ ਕੱਢ ਦਿਓ, ਪੰਥ ਚੋਂ ਛੇਕ ਦਿਓ। ਦੂਜਾ ਧੜਾ ਆ ਜਾਂਦਾ ਹੈ ਕਿ ਉਹਦੀ ਪੱਗ ਲਾਹਤੀ ਹੈ ਜੀ ਕਿਸੇ ਨੇ, ਤੇ ਤੁਸੀਂ ਤੁਸੀਂ ਉਹਦੀ ਉਹ ਉਹ ਬੰਦੇ ਨੂੰ ਪਹਿਲਾਂ ਤੇ ਉਹਨੂੰ ਕੱਢੋ ਜਿਹਨੇ ਉਹਦੀ ਪੱਗ ਲਾਹੀ ਆ। ਪੱਗ ਲਾਹੁਣੀ ਬਹੁਤ ਵੱਡੀ ਗੱਲ ਆ। ਤੇ ਇਹ ਗੱਲ ਭੁੱਲ ਕੇ ਕਿ ਉਹ ਬੰਦਾ ਉਹਦਾ ਪਿਛੋਕੜ ਕ੍ਰਿਮੀਨਲ ਆ, ਪਹਿਲਾਂ ਉਹ ਟੈਰਰਿਸਟ ਰਿਹਾ ਕਿ ਨਹੀਂ ਰਿਹਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਉਹਦੇ ਸੰਬੰਧ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕ ਕਰ ਰਹੇ ਆ। ਤੇ ਦੋ ਧਾਰਾ ਤੇ ਸਿੱਧੀਆਂ ਨਜ਼ਰ ਆ ਰਹੀਆਂ, ਇੱਕ ਇਹ ਗਰਮ ਦਲੀਏ ਜਾਂ ਜਿਹੜੇ ਜਿਹੜੇ ਖਾਲਿਸਤਾਨੀ ਟਾਈਪ ਨੇ, ਤੇ ਦੂਜੇ ਅਕਾਲੀ ਏ, ਤੀਜੀ ਧਿਰ ਹੋ ਗਈ ਸੁਧਾਰ ਲਹਿਰ ਵਾਲੀ, ਚੌਥੀ ਧਿਰ ਜਿਹਨੂੰ ਅਸੀਂ ਬ੍ਰੌਡਲੀ ਕਹਿ ਦਿੰਦੇ ਆ ਖਾਲਸਾ ਪੰਥ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਦੇਣੀਆਂ, ਸਿੱਖ ਪੰਥ, ਤੇ ਚੌਥੀ ਧਿਰ ਸੰਗਤ, ਮੇਰੇ ਖਿਆਲ ਉਹ ਅਲੱਗ ਕਰਕੇ ਵੇਖਦੇ ਆ ਕੁਝ।
ਹੂੰ
ਹੁਣ ਇਹ ਜਿਹੜੀਆਂ ਧਾਰਾਵਾਂ ਇੰਨੀਆਂ ਬਣ ਗਈਆਂ ਤੇ ਰੋਜ਼ ਨਵੇਂ ਨਵੇਂ ਗੱਲਾਂ ਆ ਰਹੀਆਂ ਨੇ, ਇਹਨਾਂ ਦਾ ਜੇ ਅਕਾਲੀਆਂ ਦਾ ਏਕਾ ਨਹੀਂ ਹੁੰਦਾ ਤੇ ਇਹ ਧਾਰਾ ਵੀ ਕਿਤੇ ਇਕੱਠੀਆਂ ਹੋ ਸਕਦੀਆਂ। ਕੀ ਇਦਾਂ ਦਾ ਕੋਈ ਹੁਕਮਨਾਮਾ ਅਕਾਲ ਤਖਤ ਤੋਂ ਵੀ ਹੋ ਸਕਦਾ ਵੀ ਭਾਈ ਇਹ ਸਾਰੇ ਬਖੇੜੇ ਛੱਡੋ, ਸੰਗਤ ਇੱਕ ਰੂਪ ਚ ਆਵੇ ਤੇ ਇੱਕ ਤਰ੍ਹਾਂ ਨਾਲ ਗੱਲ ਕਰੇ? ਕੱਲੇ ਪੋਲੀਟੀਕਲ ਆਗੂਆਂ ਤੇ ਇਦਾਂ ਦੇ ਹੁਕਮ ਨਾਲੋਂ ਜੇ ਪੂਰੀ ਸੰਗਤ ਨੂੰ ਹੀ ਅਕਾਲ ਤਖਤ ਹੁਕਮ ਦਿੰਦਾ ਤੇ ਉਹ ਉਹਨੂੰ ਕਿਸ ਤਰ੍ਹਾਂ ਲਿਆ ਜਾ ਸਕਦਾ?
ਨਹੀਂ ਦੇਖੋ, ਜਿਵੇਂ ਜੇ ਤਾਂ ਆਪਾਂ ਸੰਗਤ ਦੀ ਗੱਲ ਕਰੀਏ, ਸੰਗਤ ਤਾਂ ਸੰਗਤ ਹੈ, ਸੰਗਤ ਵੰਡੀ ਹੋਈ ਨਹੀਂ ਹੈ। ਇਹ ਹੈ ਵੀ ਆਪਣੇ ਆਪਣੇ ਗਰੁੱਪਾਂ ਦੇ ਫਾਲੋਅਰਸ ਕੁਝ ਚੁਣਵੇਂ ਬੰਦੇ ਹੋ ਜਾਂਦੇ ਹੁੰਦੇ ਨੇ, ਪਰ ਜਿਹੜੇ ਆਮ ਲੋਕ ਨੇ ਉਹ ਇਦਾਂ ਨਹੀਂ ਵੰਡੇ ਹੋਏ ਹੈਗੇ। ਜਿੱਥੇ ਤੱਕ ਇਹਨਾਂ ਧਿਰਾਂ ਦੀ ਗੱਲ ਹੈ, ਹੁਣ ਦੇਖੋ ਜੇ ਆਪਾਂ ਪਾਰਟੀ
ਨਹੀਂ, ਆਮ ਲੋਕਾਂ ਨੂੰ ਹੀ ਸੰਗਤ ਕਿਹਾ ਜਾਂਦਾ ਸਿੱਖ ਪੰਥ ਪਰ ਭਾਸ਼ਾ ਮੁਤਾਬਕ, ਜਾਂ ਸੰਗਤ ਕੁਝ ਹੋਰ ਹੁੰਦੀ ਆ?
ਆਮ ਨਹੀਂ, ਸੰਗਤ ਕੋਈ ਹੋਰ ਨਹੀਂ ਹੁੰਦੀ, ਜਿਹਦਾ ਵੀ ਗੁਰੂ 'ਚ ਵਿਸ਼ਵਾਸ ਹੈ ਉਹ ਸਾਰੇ ਸੰਗਤ ਹੀ ਨੇ। ਆਫਟਰ ਆਲ ਉਹਨਾਂ ਵੋਟਾਂ ਨਾਲ ਹੀ ਇਹ ਜਿੱਤਦੇ ਆਏ ਨੇ, ਹਨਾ। ਤੇ ਉਹ ਨਾਨਕ ਨਾਮ ਲੇਵਾ ਕੋਈ ਵੀ ਹੋ ਸਕਦਾ, ਹਿੰਦੂ ਹੈ, ਸਿੱਖ ਹੈ, ਉਹ ਈਵਨ ਮੁਸਲਮਾਨ ਵੀ ਹੋ ਸਕਦਾ, ਉਹਦੇ 'ਚ ਕੋਈ ਗੱਲ ਨਹੀਂ ਹੈਗੀ। ਤੇ ਇਹ ਜਿੱਥੋਂ ਤੱਕ ਇਹ ਹੈਗੀ ਨਾ, ਕਹਿ ਲਓ ਗਰਮ ਦਲੀਏ ਤੇ ਇਹ ਨਰਮ ਦਲੀਏ, ਅਸਲ 'ਚ ਨਾ ਸਾਰੇ ਕਰਦੇ ਆ ਪੋਲਿਟਿਕਸ, ਆਪਣੀਆਂ ਆਪਣੀਆਂ ਰੋਟੀਆਂ ਸੇਕਦੇ ਨੇ। ਪਹਿਲੀ ਗੱਲ ਤਾਂ ਮੈਂ ਇਹਨਾਂ ਦਾ ਹੀ ਸੋਚਦੀ ਹੁੰਦੀ ਹਾਂ, ਨਰਮ ਦਲੀਆਂ ਦਾ ਹੀ, ਵੀ ਜੇ ਭਾਈ ਤੁਹਾਡੀ ਵਿਚਾਰਧਾਰਾ ਇੱਕ ਹੈ, ਤੁਸੀਂ ਕਿਸੇ ਇੱਕ ਪਰਪਸ ਦੇ ਲਈ ਲੜ ਰਹੇ ਹੋ, ਫਿਰ ਤੁਹਾਡੇ ਦੇ ਵਿੱਚ ਏਕਾ ਕਿਉਂ ਨਹੀਂ ਹੈ, ਹੈਨਾ?
ਹੂੰ
ਇਹ ਤਾਂ ਚਲੋ ਆਪਾਂ ਮੰਨ ਲਿਆ ਵੀ ਗਰਮ ਦਲੀਆਂ ਦਾ ਤੇ ਨਰਮ ਦਲੀਆਂ ਦਾ ਜੀ ਏਕਾ ਨਹੀਂ ਹੋ ਸਕਦਾ ਹੈਗਾ, ਵਿਚਾਰਧਾਰਾ ਦਾ ਵਖਰੇਮ ਹੈ। ਪਰ ਜਿਹੜੇ ਇੱਕ ਵਿਚਾਰਧਾਰਾ ਨੂੰ ਬਿਲੋਂਗ ਕਰਦੇ ਆ, ਉਹ ਉਹਨਾਂ ਦਾ ਤਾਂ ਇੱਕ ਮਤਲਬ ਹੋਣਾ ਚਾਹੀਦਾ ਨਾ। ਇਹ ਮੈਨੂੰ ਸਮਝ ਨਹੀਂ ਲੱਗਦੀ। ਹੁਣ ਅੱਗੇ ਵੀ ਇਹਨਾਂ ਜਦੋਂ ਮੋਰਚਾ ਚੱਲ ਰਿਹਾ ਸੀ ਬੇਅਦਬੀਆਂ ਦੇ ਵਾਸਤੇ, ਉਦੋਂ ਵੀ ਇਕੱਠ ਉੱਥੇ ਬਥੇਰਾ ਹੋਇਆ ਸੀਗਾ, ਹੈ ਨਾ। ਸਿਮਰਨਜੀਤ ਸਿੰਘ ਹੋਣੀ ਮਾਨ ਵੀ ਹੁਣ ਵੀ ਗਏ ਸੀ ਜਦੋਂ ਇਹਨਾਂ ਨੇ ਜਥੇਦਾਰ ਆਪਣੇ ਥਾਪੇ ਸੀਗੇ ਤਖਤਾਂ ਦੇ, ਹੈ ਨਾ। ਤੁਹਾਨੂੰ ਸ਼ਾਇਦ ਯਾਦ ਹੋਵੇ, ਕਈ ਸਾਲ ਦੀ ਗੱਲ ਹੋ ਗਈ, ਇਹ ਕਿਹੜਾ ਈਅਰ ਸੀ ਮੈਨੂੰ ਹੁਣ ਯਾਦ ਨਹੀਂ ਹੈ।
ਵੀ ਮਤਲਬ ਸਰਬੱਤ ਖਾਲਸਾ ਸੱਦਿਆ ਸੀ, ਪਰ ਉਹਦੇ ਵਿੱਚੋਂ ਨਿਕਲਿਆ ਕੁਛ ਕੁਛ ਨਹੀਂ ਨਿਕਲਿਆ।
ਸਰਬੱਤ ਸਰਬੱਤ ਖਾਲਸਾ ਜਦੋਂ ਸੱਦਿਆ ਸੀ। ਹਾਂਜੀ,
ਇਹ ਸਭ ਆਪਣੀ ਆਪਣੀ ਪੋਲਿਟਿਕਸ ਕਰਦੇ ਨੇ, ਹਰੇਕ ਹੀ ਚਾਹੁੰਦਾ ਜਿਵੇਂ ਨਾ ਵਗਦੀ ਗੰਗਾ ਦੇ ਵਿੱਚ ਹੱਥ ਧੋ ਲਓ ਤੁਸੀਂ, ਉਹੋ ਜਿਹਾ ਇਹਨਾਂ ਦਾ ਹਿਸਾਬ ਹੈ ਵੀ ਸ਼ਾਇਦ ਦਾਅ ਲੱਗ ਜੇ, ਸ਼ਾਇਦ ਦਾਅ ਲੱਗ ਜੇ। ਪਰ ਜੇ ਤੁਸੀਂ ਗੁਰੂ ਨੂੰ ਸਮਰਪਿਤ ਹੋ ਕੇ ਚੱਲਦੇ ਹੋ, ਤੁਸੀਂ Punjab ਦੇ ਭਲੇ ਵਾਸਤੇ ਜਾਂ ਸਿੱਖਾਂ ਦੇ ਭਲੇ ਵਾਸਤੇ ਸੋਚਦੇ ਹੋ, ਫੇਰ ਤਾਂ ਇੱਕ ਸਾਂਝੀ ਸੋਚ ਬਣਾਉਣੀ ਚਾਹੀਦੀ ਹੈ ਨਾ ਵੀ ਕਿਵੇਂ ਸਟੇਟ ਦਾ ਆਪਣਾ ਮਤਲਬ ਅਸੀਂ ਭਲਾ ਕਰ ਸਕਦੇ ਹਾਂ। ਜਿਵੇਂ ਅੱਜ ਹੀ ਮੈਂ ਇੱਕ ਵੀਡੀਓ ਸੁਣ ਰਹੀ ਸੀ, ਮੈਂ ਉਹ ਬੰਦੇ ਦਾ ਨਾਂ ਤਾਂ ਨਹੀਂ ਸੁਣਿਆ, ਉਹ ਕਹਿ ਰਿਹਾ ਸੀ ਵੀ ਜੇ ਖਾਲਿਸਤਾਨ ਬਣ ਜਾਂਦਾ, Punjab ਦੀ ਜ਼ਮੀਨ ਇਹੋ ਜਿਹੀ ਹੈ, ਇੱਥੇ ਅਸੀਂ ਆਹ ਫਲਾਣੀ ਫਲਾਣੀ ਖੇਤੀ ਕਰਾਂਗੇ ਤੇ ਅਸੀਂ ਉਹ ਫਲਾਣੀ ਫਲਾਣੀ ਇੰਡਸਟਰੀ ਲਾਵਾਂਗੇ ਜਿਹਦੇ ਵਿੱਚ ਸਾਡੇ ਆਲੂ ਕੰਮ ਆਉਣ, ਸਾਡੀ ਫਲਾਣੀ ਚੀਜ਼ ਕੰਮ ਆਵੇ, ਸਾਡੀ ਢੀਂਗੜੀ ਚੀਜ਼ ਕੰਮ ਆਵੇ, ਔਰਗੈਨਿਕ ਖੇਤੀ ਅਸੀਂ ਕਰਾਂਗੇ, ਸਾਨੂੰ ਆਹ ਜਿਹੜੀਆਂ ਖਾਦਾਂ ਅਸੀਂ ਇੰਨੀਆਂ ਮਹਿੰਗੀਆਂ ਲੈਂਦੇ ਹਾਂ ਉਹ ਅਸੀਂ ਔਰਗੈਨਿਕ ਖਾਦਾਂ ਬਣਾਵਾਂਗੇ।
ਧਰਤੀ ਹੈ ਕਿ ਨਹੀਂ ਗਿਆ ਜਿਹੜੀ
ਉਹ ਮੈਂ ਮੇਰਾ ਜੀ ਕਰੇ ਵੀ ਮੈਂ ਇਹਨੂੰ ਜਾ ਕੇ ਪੁੱਛਾਂ ਵੀ ਆਹ ਕੁਛ ਤੁਸੀਂ Punjab ਲਈ ਹੁਣ ਨਹੀਂ ਕਰ ਸਕਦੇ? ਉਦੋਂ ਜੇ ਤੁਸੀਂ ਤੁਸੀਂ ਖਾਲਿਸਤਾਨ ਪਹਿਲੀ ਗੱਲ ਤੁਹਾਡੀ ਬਣਾਉਣ ਦੀ ਪਲੈਨਿੰਗ ਕਿੰਨੀ ਹੈ?
ਕੋਈ ਵੀਡੀਓ ਆਈ ਕਿ ਆਰਟੀਕਲ ਹੈ ਕਿਸੇ ਦਾ?
ਨਹੀਂ, ਵੀਡੀਓ ਪਾਈ ਹੋਈ ਸੀ ਕਿਸੇ ਨੇ, ਪੂਰਾ ਐਨ ਲੈਕਚਰ ਦੇ ਰਿਹਾ ਸੀ, ਮੈਂ ਫਿਰ ਅੱਧ ਵਿਚਾਲੇ ਹੀ ਬੰਦ ਕਰਤਾ ਵੀ ਜੇ ਤੁਸੀਂ ਭਾਈ ਇੰਨੇ ਸਿੰਸੀਅਰ ਹੋ, ਹਾਂ ਇੰਨੇ
ਹਾਂ, ਇੱਕ ਉਪਦੇਸ਼ ਦੇਣ ਵਾਲੇ ਬਹੁਤ ਪੈਦਾ ਹੋ ਗਏ ਆ, ਆਪ ਕੋਈ ਲਾਗੂ ਨਹੀਂ ਕਰਦਾ, ਉਪਦੇਸ਼ ਬਹੁਤ ਦਿੰਦੇ ਲੋਕ।
ਇਹ ਐਵੇਂ ਲੋਕਾਂ ਨੂੰ ਤੁਸੀਂ ਮਿਸਗਾਈਡ ਕਰਦੇ ਹੋ, ਅਸੀਂ ਆਹ ਕਰ ਲਾਂਗੇ, ਉਹ ਕਰ ਲਾਂਗੇ। ਤੁਸੀਂ Punjab ਤਾਂ ਉੱਥੇ ਹੀ ਹੈ, ਉਹਦੀ ਜ਼ਮੀਨ ਵੀ ਉੱਥੇ ਹੀ ਹੈ, ਇਹ ਵੀ ਨਹੀਂ ਹੈਗਾ ਕੋਈ ਬਾਹਰ ਲਾ ਕੇ ਰਾਜ ਕਰ ਰਿਹਾ ਉੱਥੇ। ਉਹ ਜੋ ਜੋ ਵੀ ਹੈਗਾ ਪਾਰਟੀ ਜਿਹੜੀ ਮਰਜ਼ੀ ਹੋਵੇ, ਹੈ ਤਾਂ ਪੰਜਾਬੀ ਹੋਈ ਨੇ। ਤੁਸੀਂ ਹੁਣ ਵੀ ਉੱਥੇ ਉਹ ਕਰ ਸਕਦੇ ਹੋ। ਤੁਸੀਂ ਹੁਣ ਜੇ ਉੱਪਰਲੇ ਲੈਵਲ ਤੇ ਨਾ ਸਹੀ, ਜਿਵੇਂ ਇਹ ਅਕਾਲੀਆਂ ਦਾ ਵੀ ਜਿਵੇਂ ਹੁਣ ਸਿੰਘ ਸਾਹਿਬ ਉਹਨਾਂ ਨੇ ਕਿਹਾ ਵੀ ਥੱਲੇ ਦੇ ਲੈਵਲ ਤੋਂ ਭਰਤੀ ਤੁਹਾਡੀ ਹੋਣੀ ਚਾਹੀਦੀ ਹੈ, ਤੁਸੀਂ ਉਹਦੇ ਵਿੱਚੋਂ ਫਿਰ ਬਾਏ ਅਪਾਇੰਟਮੈਂਟ ਨਹੀਂ, ਬਾਏ ਮਤਲਬ ਇਲੈਕਸ਼ਨ ਹੋਣ ਕੇ ਕਿਹੜਾ ਤੁਹਾਡਾ ਸਰਕਲ ਜਥੇਦਾਰ ਹੈ ਜਾਂ ਜੋ ਵੀ ਡਿਸਟ੍ਰਿਕਟ ਲੈਵਲ ਤੇ ਜਿਹਨੂੰ, ਹਾਂ ਹਾਂ ਇਲੈਕਟਡ ਹੋਣ ਸਾਰੇ।
ਹੂੰ ਹੂੰ ਸਿਲੈਕਟਡ ਬੰਦੇ ਨਹੀਂ, ਇਲੈਕਟਡ ਹੋਣ ਸਾਰੇ।
ਤੇ ਸੋ ਇਹ ਇਹ ਜਿਹੜੇ ਸੋ ਕਾਲਡ ਖਾਲਿਸਤਾਨੀ ਨੇ, ਉਹਨਾਂ ਨੂੰ ਵੀ ਮੇਰਾ ਇਹ ਕਹਿਣਾ ਵੀ ਤੁਸੀਂ Punjab ਦੇ ਵਿੱਚ ਤਾਂ ਇੰਨੀਆਂ ਸਮੱਸਿਆਵਾਂ ਨੇ। ਪਹਿਲੀ ਗੱਲ ਤਾਂ ਦੇਖੋ ਪਾਣੀ ਤੁਹਾਡਾ ਥੱਲੇ ਜਾ ਰਿਹਾ ਹੈ, ਉੱਥੇ ਪੋਲਿਊਸ਼ਨ ਇੰਨੀ ਜ਼ਿਆਦਾ ਹੈ। ਤੇ ਉਹ ਅੱਜ ਹੀ ਮੈਂ ਸੁਣ ਰਹੀ ਸੀ ਵੀ ਜੇ ਮਤਲਬ ਆਹੀ ਹਾਲ ਰਿਹਾ ਹੋਰ ਦੋਵਾਂ ਸਾਲਾਂ ਨੂੰ ਜਿਹੜੀ ਵੀਹ ਰੁਪਏ ਦੀ ਪਾਣੀ ਦੀ ਬੋਤਲ ਵਿਕਦੀ ਉਹ ਪੰਜਾਹ ਰੁਪਏ ਦੀ ਵਿਕੂਗੀ।
ਹੂੰ
ਹੂੰ ਤੇ ਇੰਨਾ ਜ਼ਿਆਦਾ ਧਰਤੀ ਹੇਠੋਂ ਪਾਣੀ ਗੰਦਾ ਨਿਕਲ ਰਿਹਾ ਉਹ। ਤੇ ਤੁਸੀਂ ਇਹਨਾਂ ਸਮੱਸਿਆਵਾਂ ਵੱਲ, Punjab ਦੀਆਂ ਵੱਲ ਧਿਆਨ ਦਿਓ। ਨਸ਼ਿਆਂ 'ਚ Punjab ਗਰਕਿਆ ਪਿਆ, ਰੋਜ਼ ਮਰਨ ਦੀਆਂ ਮਤਲਬ ਖਬਰਾਂ ਆਉਂਦੀਆਂ ਨੇ। ਜੇ ਤੁਸੀਂ ਇੱਕ ਇਕਾਈ ਬਣਾ ਕੇ, ਇੱਕ ਪਿੰਡ ਨੂੰ ਇਕਾਈ ਬਣਾ ਕੇ ਉੱਥੋਂ ਤੁਸੀਂ ਸੁਧਾਰ ਸ਼ੁਰੂ ਕਰਦੇ ਹੋ। ਮਸਲਨ ਪਹਿਲੇ ਜ਼ਮਾਨੇ 'ਚ ਨੌਜਵਾਨ ਸਭਾਵਾਂ ਬਣੀਆਂ ਹੁੰਦੀਆਂ ਸੀ, ਹਨਾ, ਕਾਮਰੇਡਾਂ ਨੇ ਜਾਂ ਕਹਿ ਲਓ ਖੱਬੇ ਪੱਖਿਆਂ ਨੇ ਬਣਾਈਆਂ ਹੁੰਦੀਆਂ ਸੀ। ਉਸ ਹਿਸਾਬ ਦੇ ਨਾਲ ਤੁਸੀਂ ਪਿੰਡਾਂ ਤੋਂ ਮਤਲਬ ਗੁਰਦੁਆਰਾ ਪਹਿਲੀ ਗੱਲ ਤਾਂ ਇੱਕ ਕਰੋ, ਹੈ ਨਾ, ਸ਼ਮਸ਼ਾਨ ਘਾਟ ਤੁਹਾਡਾ ਇੱਕ ਹੋਵੇ, ਉੱਥੇ ਤੁਸੀਂ ਭਾਈਚਾਰਕ, ਹਾਂ ਬਿਲਕੁਲ ਆਪਣੇ ਪੰਚਾਇਤਾਂ ਨੂੰ ਬਥੇਰੇ ਰਾਈਟ ਨੇ, ਉਹਨਾਂ ਦੇ ਵਿੱਚ ਤੁਸੀਂ ਪਾਰਟੀਸਪੇਟ ਕਰੋ, ਉੱਥੋਂ ਆਪਣਾ ਨੌਜਵਾਨਾਂ ਨੂੰ ਇਕੱਠੇ ਕਰੋ, ਉਹਨਾਂ ਦੀਆਂ ਸਭਾਵਾਂ ਬਣਾਓ, ਉਹਨਾਂ ਨੂੰ ਕੰਮ ਕਰਨ ਦੇ ਵੱਲ ਪ੍ਰੇਰੋ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰੋ, ਨਸ਼ਿਆਂ ਤੋਂ ਛੁਟਕਾਰਾ ਪਾਉਣ, ਤੁਸੀਂ ਉਹਨਾਂ ਲਈ ਰੀਹੈਬ ਸੈਂਟਰ ਖੋਲ੍ਹ ਸਕਦੇ ਹੋ।
ਗ੍ਰਾਮ ਸਭਾਵਾਂ ਆਪੋ ਆਪਣੀ ਜਿਹੜੇ ਲੀਗਲ ਇੱਕ ਹੈਗੀ ਆ ਉਹਨੂੰ ਉਹਨੂੰ ਮਜ਼ਬੂਤ ਬਣਾਓ।
ਬਹੁਤ ਕੁਛ ਹੈ ਕਰਨ ਵਾਲਾ, ਹੈ ਨਾ, ਜੇ ਕਰਨਾ ਹੋਵੇ। ਪਰ ਸਾਰੇ ਮੈਨੂੰ ਲੱਗਦਾ ਆਪਣੀ ਆਪਣੀ ਪੋਲਿਟਿਕਸ ਹੀ ਕਰਦੇ ਨੇ। ਕਿਸੇ ਨੂੰ ਕਿਸੇ ਲੋਕਾਂ ਦਾ ਕੀ ਕਰਨਾ ਇਹਦੇ ਵਿੱਚ ਕਿਸੇ ਨੂੰ ਕੋਈ ਬਹੁਤਾ ਦਿਲਚਸਪੀ ਹੈ ਨਹੀਂ। ਹਰੇਕ ਚਾਹੁੰਦਾ ਵੀ ਮੈਂ ਗੱਦੀ ਹੈ ਜਿਹੜੀ ਜਾਂ ਪਾਵਰ ਹੈ ਉਹ ਕਿਵੇਂ ਸਨੈਚ ਕਰਨੀ ਹੈ ਨਾ, ਪਾਵਰ ਪੋਲਿਟਿਕਸ ਹੋ ਗਈ ਇਹ।
ਬਿਲਕੁਲ ਬਿਲਕੁਲ, ਪਾਵਰ ਪੋਲਿਟਿਕਸ ਜਿਹੜੀ ਆ ਉਹੀ ਸਾਰੇ ਪੁਆੜੇ ਦੀ ਜੜ ਹੈ। ਡਾਕਟਰ ਸਾਹਿਬ, ਮੈਂ ਕਿਰਨਜੋਤ ਕੌਰ ਨੇ ਦੋਹਤੀ ਨੇ ਉਹਨਾਂ ਦੇ ਮਾਸਟਰ ਤਾਰਾ ਸਿੰਘ ਦਾ, ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਕੁਝ ਪਿਛਲੇ ਦਿਨੀ।
ਮਾਸਟਰ ਤਾਰਾ ਸਿੰਘ ਦੀ, ਹਾਂਜੀ, ਹਾਂ ਹਾਂ
ਉਹ ਉਹ ਬੜੇ ਥੋੜੇ ਜਿਹੇ ਰੋਸ਼ਨ ਦਿਮਾਗ ਵੀ ਨੇ ਤੇ ਹਾਂਜੀ, ਤੇ ਉਹ ਉਹ ਕਹਿ ਕਹਿ ਰਹੇ ਸੀਗੇ ਕਿ ਅਸਲ ਦੇ ਵਿੱਚ ਜਿਹੜੀ ਅਕਾਲੀ ਦਲ 'ਚ ਵਿਗਾੜ ਸ਼ੁਰੂ ਹੋਇਆ ਨਾ, ਇਹਦੀਆਂ ਜੜ੍ਹਾਂ ਪਈਆਂ ਨੇ ਕੈਰੋਂ ਦੇ ਸਮੇਂ ਦੇ ਦੌਰਾਨ।
ਹਾਂ, ਕੈਮਿਸਟਰੀ ਦੀ ਐਮਐਸਸੀ ਕੀਤੀ ਹੋਈ ਆ ਉਹਨਾਂ ਨੇ, ਵਧੀਆ ਪੜ੍ਹੇ ਲਿਖੇ ਬੰਦੇ ਨੇ। ਹਾਂਜੀ,
ਉਹ ਕਹਿੰਦੇ ਆ ਕਿ ਕੈਰੋਂ ਨੇ ਪਹਿਲੀ ਵਾਰ ਅਕਾਲੀ ਦਲ 'ਚ ਫੁੱਟ ਪਾਉਣ ਲਈ ਤੇ ਜੱਟ ਤੇ ਭਾਪੇ ਦਾ ਕਨਸੈਪਟ ਸ਼ੁਰੂ ਕਰਾਇਆ ਸੀਗਾ, ਤੇ
ਓਕੇ, ਅੱਛਾ, ਉਹ ਮਾਸਟਰ ਤਾਰਾ ਸਿੰਘ ਕਰਕੇ ਕਹਿੰਦੇ ਹੋਣੇ।
ਉਹਨਾਂ ਨੇ ਥੋੜ੍ਹਾ ਜਿਹਾ ਉਸ ਉਸ ਗੱਲ ਨਾਲ ਜੋੜਿਆ।
ਹਾਂ ਹਾਂ ਹਾਂ
ਤੇ ਦੂਸਰਾ ਉਹਨਾਂ ਕਿਹਾ ਕਿ ਜਿਹੜਾ ਸੰਤ ਫਤਿਹ ਸਿੰਘ ਸੀਗਾ, ਜਿੱਦਾਂ ਹੁਣ ਕੁਝ ਬਹੁਤ ਸਾਰੇ ਲੋਕ ਕਾਮਰੇਡਾਂ ਸਮੇਤ ਇਹ ਕਹਿੰਦੇ ਆ ਕਿ ਭਿੰਡਰਾਂ ਵਾਲਾ ਤੇ ਕਾਂਗਰਸ ਦਾ ਬੰਦਾ ਸੀ ਜੀ, ਉਹਨਾਂ ਵਾੜਿਆ ਸੀ।
ਹੂੰ
ਤੇ ਬੀਬੀ ਕਿਰਨਜੋਤ ਕਹਿੰਦੀ ਆ ਕਿ ਜਿਹੜਾ ਮਾਸਟਰ ਤਾਰਾ ਸਿੰਘ ਦੇ ਮੁਕਾਬਲੇ ਖੜਾ ਕੀਤਾ ਬੰਦਾ ਫਤਿਹ ਸਿੰਘ, ਉਹ ਕਾਂਗਰਸ ਦੀ ਇੱਕ ਸੋਚੀ ਸਮਝੀ ਚਾਲ ਸੀ ਤੇ ਕਾਂਗਰਸ ਨੇ ਅਕਾਲੀ ਦਲ ਚ ਉਦੋਂ ਪੈਨੀਟ੍ਰੇਟ ਕਰ ਲਿਆ ਸੀ। ਤੇ ਦੇਖੋ ਦੋਨੇ ਤਰ੍ਹਾਂ ਇੱਕ ਦੂਜੇ ਤੇ ਲੱਗਦੀਆਂ, ਜਿਹੜੀ ਸੌਫਟ ਤੇ ਰਿਹਾ ਉਹ ਫਤਿਹ ਸਿੰਘ ਨੂੰ ਫਾਲੋ ਕਰਦੀ ਆ ਮਾਸਟਰ ਤਾਰਾ ਸਿੰਘ ਤੋਂ ਬਾਅਦ, ਤੇ ਗਰਮ ਧਿਰ ਜਿਹੜੀ ਆ ਉਹ ਕਰਦੀ ਆ ਸੰਤ ਭਿੰਡਰਾਂ ਵਾਲਿਆਂ ਨੂੰ।
ਹੂੰ
ਤੇ ਦੋਨੇ ਕਹਿ ਰਹੇ ਵੀ ਕਾਂਗਰਸ ਨੇ ਉਹਨਾਂ ਨੂੰ ਕੀਤਾ, ਕਾਂਗਰਸ ਨੇ ਉਹਨਾਂ ਨੂੰ ਕੀਤਾ, ਫਿਰ ਇਹਨਾਂ ਦੇ ਦਿਮਾਗ ਕਿੱਥੇ ਨੇ?
ਨਾ, ਇਹੀ ਗੱਲ ਮੈਂ ਕਹਿਣ ਲੱਗੀ ਸੀ ਵੀ ਫਿਰ ਤੁਸੀਂ ਏਡੇ ਕਮਲੇ ਹੋ ਵੀ ਕਾਂਗਰਸ ਕਿਤੇ ਵੀ ਪੈਨੀਟ੍ਰੇਟ ਕਰੀ ਆ। ਦੇਖੋ, ਐਜ਼ ਏ ਚੀਫ ਮਿਨਿਸਟਰ Punjab ਨੂੰ ਪ੍ਰਤਾਪ ਸਿੰਘ ਕੈਰੋਂ ਵਰਗਾ, ਹੈ ਨਾ, ਹੁਣ ਤਾਂ ਉਹਨਾਂ ਨੂੰ ਮਤਲਬ ਅਕਾਲ ਚਲਾਣਾ ਕੀਤੇ ਨੂੰ ਕਿੰਨੇ ਸਾਲ ਹੋ ਗਏ। ਤੇ ਕਿਉਂਕਿ ਜਦੋਂ ਪੰਡਿਤ ਨਹਿਰੂ ਦੀ ਚੜ੍ਹਾਈ ਸੀ ਜਾਂ ਉਹ ਆਜ਼ਾਦੀ ਤੋਂ ਬਾਅਦ ਦਾ ਸਮਾਂ, ਮੈਂ ਉਸ ਟਾਈਮ 'ਚ ਸਕੂਲਿੰਗ ਕੀਤੀ ਹੈ, ਹੈ ਨਾ, ਜਿਵੇਂ ਮੈਂ ਚੁਰੰਜਾ 'ਚ ਦਾਖਲ ਹੋਈ ਸਕੂਲ 'ਚ, ਤੇ ਇਹ ਉਹ ਇਹ ਉਹ ਸਮਾਂ ਸੀਗਾ। ਜਿੰਨਾ Punjab ਬਾਰੇ ਮਾਸਟਰ ਪ੍ਰਤਾਪ ਸਿੰਘ ਕੈਰੋਂ ਸੋਚਦਾ ਸੀ, ਉਹਨਾਂ ਤਾਂ ਕਿਸੇ ਲੀਡਰ ਨੇ ਕਦੀ ਸੋਚਿਆ ਨਹੀਂ ਹੈਗਾ।
ਹੂੰ ਉਹਨਾਂ ਕੰਮ ਕਰਕੇ ਵੀ ਦਿਖਾਇਆ,
ਉਹਨਾਂ ਕੰਮ ਕਰਕੇ ਦੇਖ, ਭਾਖੜਾ ਨੰਗਲ ਡੈਮ ਆਇਆ, ਉਹ ਨਹਿਰੂ ਤੇ ਕੈਰੋਂ ਦੀ ਮਿਹਰਬਾਨੀ ਨਾਲ ਆਇਆ, ਹੈ ਨਾ, ਚੰਡੀਗੜ੍ਹ ਬਣਿਆ ਤੇ ਆਪਣੇ ਮਤਲਬ I T I ਖੋਲ੍ਹੀਆਂ।
ਉਹਨਾਂ ਦੇ ਸਮੇਂ ਉਸਰਿਆ, ਕੰਸੋਲੀਡੇਸ਼ਨ ਉਹਨਾਂ ਸਮੇਂ ਹੋਈ, ਮਰਨ ਤੱਕ ਉਹਨਾਂ Punjab ਨਹੀਂ ਵੰਡਣ ਦਿੱਤਾ।
Punjab ਨਹੀਂ ਵੰਡਣ ਦਿੱਤਾ, ਨਾ Punjab ਵੰਡਿਆ ਜਾਂਦਾ, ਬਹੁਤ ਵਧੀਆ ਗੱਲ ਹੋਣੀ ਸੀ। ਅੱਜ ਜਿਹੜਾ ਸ਼ੰਭੂ ਬਾਰਡਰ ਤੇ ਬੈਠੇ ਨੇ ਨਾ ਕਿਸਾਨਾਂ ਦੇ ਉੱਤੇ ਇੰਨਾ ਲਾਠੀ ਚਾਰਜ ਹੋਇਆ।
ਹੂੰ ਇਹ ਦਿੱਲੀ ਤੱਕ ਆਪਾਂ ਖੁੱਲੇ ਹੀ ਜਦੋਂ ਮਰਜ਼ੀ,
ਹਾਂ, ਕਿੱਥੇ ਮੈਂ ਅੱਜ ਹੀ ਆਪਣੇ ਪੋਤੇ ਨੂੰ ਦੱਸ ਰਹੀ ਸੀ ਵੀ ਦੇਖ, ਫਰੀਦਾਬਾਦ, ਗੁੜਗਾਉਂ, ਹਿਸਾਰ, ਹਾਂਸੀ, ਰੋਹਤਕ, ਇਹ ਸਭ Punjab ਦੇ ਸ਼ਹਿਰ ਹੁੰਦੇ ਸੀ।
ਉਧਰੋਂ ਹਿੱਲ ਸਟੇਸ਼ਨ ਹਿੱਲ ਪਾਸੇ।
Punjab ਉਧਰੋਂ ਸ਼ਿਮਲਾ, ਡਲਹੌਜ਼ੀ ਸਭ ਹੁਣ ਇਹ ਇਹ ਸਾਰੇ ਹੁੰਦੇ ਸੀਗੇ। ਨਾ Punjab ਵੰਡਿਆ ਜਾਂਦਾ, Punjab ਨੇ ਅੱਜ ਸੌਖਾ ਹੋਣਾ ਸੀ, ਸੁਖੀ ਹੋਣਾ ਸੀ। ਪੰਜਾਬੀ ਵੀ ਉਦੋਂ ਜ਼ਿਆਦਾ ਪੜ੍ਹੀ ਜਾਂਦੀ ਸੀ। ਦੇਖੋ, ਅਸੀਂ ਮੈਂ ਦਸਵੀਂ ਤੱਕ ਪੰਜਾਬੀ ਤੇ ਜਾਣੀ ਹਿੰਦੀ ਇਕੁਅਲ ਲੈਵਲ ਤੇ ਪੜ੍ਹੀਆਂ ਨੇ। ਛੇਵੀਂ ਤੋਂ ਅੰਗਰੇਜ਼ੀ ਸਾਨੂੰ ਲੱਗਦੀ ਹੁੰਦੀ ਸੀ ਸਰਕਾਰੀ ਸਕੂਲਾਂ ਦੇ ਵਿੱਚ। ਹਾਂ, ਪਹਿਲੀ ਤੋਂ ਪੰਜਾਬੀ ਪੜ੍ਹਨੀ ਹੁੰਦੀ, ਤੀਜੀ ਤੋਂ ਤੁਹਾਨੂੰ ਤੀਜੀ ਪਹਿਲ ਪਹਿਲੀ ਤੋਂ ਪੰਜਾਬੀ ਨਹੀਂ ਨਾ, ਤੀਸਰੀ ਤੋਂ ਆਪਸ਼ਨਲ ਤੁਹਾਨੂੰ ਹਿੰਦੀ ਲੱਗਦੀ, ਹਿੰਦੀ ਲੱਗਦੀ ਹੁੰਦੀ ਸੀ, ਪੜ੍ਹਨੀ ਪੈਂਦੀ ਸੀ ਉਦੋਂ।
ਹਿੰਦੀ ਮੇਰੇ ਖਿਆਲ ਡਾਕਟਰ ਸਾਹਿਬ ਆਪਸ਼ਨਲ ਹੁੰਦੀ ਸੀ, ਦਿੱਤੇ ਆਪਸ਼ਨਲ। ਹਿੰਦੀ ਕੋਈ ਕੰਪਲਸਰੀ ਨਹੀਂ ਸੀ ਹੁੰਦੀ, ਸਗੋਂ ਪੰਜਾਬੀ ਕੰਪਲਸਰੀ ਹੁੰਦੀ ਸੀ ਹਾਂਜੀ।
ਪਰ ਉਹਦੇ ਨਾਲ ਕੀ ਹੈ, ਉਹ ਤੁਹਾਡੀ ਚਲੋ ਆਪਣੀ ਕਮਿਊਨੀਕੇਸ਼ਨ ਦੀ ਕਾਮਨ ਲੈਂਗੁਏਜ ਹੈ ਹਿੰਦੀ। ਕਿਸੇ ਵੀ ਸਟੇਟ 'ਚ ਤੁਸੀਂ ਹੋਵੋ ਤਾਂ ਤੁਸੀਂ ਹਿੰਦੀ ਦੇ ਨਾਲ ਬੰਦਾ ਕੰਮ ਕਰ ਸਕਦਾ।
ਸਾਡੇ ਵੇਲੇ ਡਾਕਟਰ ਸਾਹਿਬ ਹਿੰਦੀ ਆਪਸ਼ਨਲ ਹੁੰਦੀ ਸੀ, ਹਿੰਦੀ ਦੀ ਜਗ੍ਹਾ ਤੁਸੀਂ ਡਰਾਇੰਗ ਜਾਂ ਕੋਈ ਦੂਜਾ ਸਬਜੈਕਟ ਲੈ ਸਕਦੇ, ਜ਼ਰੂਰੀ ਨਹੀਂ ਕਿ ਹਿੰਦੀ ਜ਼ਰੂਰੀ ਪੜ੍ਹਨੀ ਨਹੀਂ ਸੀ ਹੁੰਦੀ।
ਨਹੀਂ, ਸਾਡੇ ਵੇਲੇ ਨਹੀਂ ਸੀਗੀ, ਸਾਡੇ ਵੇਲੇ ਨਹੀਂ ਸੀ। ਸਾਡੇ ਵੇਲੇ ਹਿੰਦੀ ਜ਼ਰੂਰੀ ਹੁੰਦੀ ਸੀਗੀ, ਤੀਸਰੀ ਤੋਂ ਲੱਗਦੀ ਸੀ ਪਰ ਤੇ ਛੇਵੀਂ ਤੋਂ ਜਾ ਕੇ ਸਾਨੂੰ ਲੱਗਦੀ ਸੀ ਇੰਗਲਿਸ਼।
ਹੂੰ ਹੂੰ
ਵੀ ਤਿੰਨ ਲੈਂਗੁਏਜ ਤੁਹਾਨੂੰ ਮੱਲੋ ਮੱਲੀ ਆ ਜਾਂਦੀਆਂ ਸੀ ਬੰਦੇ ਨੂੰ, ਹੈਨਾ, ਤੇ ਉਹ ਪੰਜਾਬੀ ਪੜ੍ਹੀ ਜਾਂਦੀ ਸੀ। ਹੁਣ ਤੁਸੀਂ ਦੇਖੋ ਵੀ ਪੰਜਾਬੀ ਸੂਬੇ ਤੋਂ ਬਾਅਦ ਇਹਨਾਂ ਕਿਹੜੇ ਲੀਡਰਾਂ ਦੇ ਬੱਚਿਆਂ ਨੇ ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹੇ ਨੇ? ਪੜ੍ਹੇ ਨੇ ਕੋਈ?
ਹੂੰ
ਸਾਰੇ ਨੇ ਨੇ ਹੁਣ ਸੁਖਬੀਰ ਸਿੰਘ ਬਾਦਲ ਹੀ ਸਨਾਵਰ ਸਕੂਲ ਦਾ ਪੜ੍ਹਿਆ ਹੋਇਆ ਮੇਰੇ ਖਿਆਲ 'ਚ, ਹੈਨਾ। ਕੋਈ ਵਾਈ ਪੀ ਐਸ ਦਾ ਪੜ੍ਹਿਆ, ਕੋਈ ਸਨਾਵਰ ਦਾ ਪੜ੍ਹਿਆ, ਕੋਈ ਕਿਤੇ ਦਾ ਪੜ੍ਹਿਆ, ਕੋਈ ਕਿਤੇ ਦਾ। ਹੁਣ ਵੀ ਆਪਣੇ ਬੱਚੇ ਇਹ ਬਾਹਰ ਪੜ੍ਹਨੇ ਭੇਜਦੇ ਨੇ। ਇਹਨਾਂ ਨੂੰ ਇਹਨਾਂ ਨੇ ਸਿਰਫ ਆਪਣੀ, ਇਹਨਾਂ ਨੂੰ ਐਂ ਲੱਗਦਾ ਸੀ ਵੀ ਸਾਨੂੰ ਓਨਾ ਕੁ ਖਿੱਤਾ ਚਾਹੀਦਾ ਜਿੱਥੇ ਅਸੀਂ ਰਾਜ ਕਰ ਸਕੀਏ, ਹੈਨਾ।
ਹੂੰ
ਉਹ ਰਾਜ ਤਾਂ ਫੇਰ ਵੀ ਤੁਹਾਨੂੰ ਬੀਜੇਪੀ ਦੀ ਸਾਂਝ ਨਾਲ ਹੀ ਕਰਨਾ ਪਿਆ, ਅਦਰਵਾਈਜ਼ ਤੇ ਫੇਰ ਕੀ ਸੀਗਾ? ਫਿਰ ਜੇ ਦੋ ਭਾਸ਼ਾਵਾਂ ਪੜ੍ਹੀ ਜਾਂਦੇ, ਤੁਸੀਂ ਇਹ ਜ਼ੋਰ ਪਾਉਂਦੇ ਕਿ ਕਮਿਊਨੀਕੇਸ਼ਨ ਦੀ ਸਾਡੀ Punjab ਦੀ ਜਿਹੜੀ ਕਾਮਨ ਲੈਂਗੁਏਜ ਹੈ, ਇਹ Punjab 'ਚ ਲਾਗੂ ਹੋਣੀ ਚਾਹੀਦੀ ਹੈ। ਉਦੋਂ ਅੱਠਵੀਂ ਤੱਕ ਹਰਿਆਣੇ ਵਾਲੇ ਵੀ ਪੰਜਾਬੀ ਪੜ੍ਹਦੇ ਸੀ, ਜਿਵੇਂ ਅਸੀਂ ਲੋਕ ਹਿੰਦੀ ਪੜ੍ਹਦੇ ਸੀ, ਉਹ ਅੱਠਵੀਂ ਤੱਕ ਸਭ ਨੂੰ ਪੰਜਾਬੀ ਕੰਪਲਸਰੀ ਹੁੰਦੀ ਸੀਗੀ।
ਹੂੰ
ਉਦੋਂ ਬਾਅਦ ਤੁਹਾਡੀ ਮਰਜ਼ੀ ਹੈ, ਇਲੈਕਟਿਵ ਤੁਸੀਂ ਲਓ ਚਾਹੇ ਨਾ ਲਓ। ਤੇ ਹੁਣ ਹੁਣ ਹਰਿਆਣੇ ਦੇ ਵਿੱਚ ਕੋਈ ਪੰਜਾਬੀ ਪੜ੍ਹਦਾ? ਕੋਈ ਨਹੀਂ ਪੜ੍ਹਦਾ ਹੈਗਾ ਪੰਜਾਬੀ। ਇਹਨਾਂ ਨੇ ਜਿਹੜੀ ਆਪਣੀ ਭਾਸ਼ਾ ਦੇ ਲਈ, ਪੰਜਾਬੀ ਸੂਬੇ ਲਈ ਸਟਰਗਲ ਕੀਤਾ ਸੀ, ਉਸ ਭਾਸ਼ਾ ਦਾ ਨਾਸ ਮਾਰ ਦਿੱਤਾ ਇਹਨਾਂ ਨੇ, ਹੈ ਨਾ। ਆ Punjab ਲੈਂਗੁਏਜ ਡਿਪਾਰਟਮੈਂਟ ਬਣਾਇਆ, ਉਹ ਹੁਣ ਜ਼ਫਰ ਸਾਹਿਬ ਆਏ ਨੇ, ਸ਼ਾਇਦ ਕੋਈ ਵਧੀਆ ਕੰਮ ਹੋ ਜਾਊਗਾ, ਉਹ ਰੁਲ ਗਿਆ। ਜਿੰਨੇ ਵੀ
ਪੰਜਾਬੀ ਯੂਨੀਵਰਸਿਟੀ ਬਣਾਈ ਭਾ- ਭਾਸ਼ਾ ਦੇ ਨਾਂ ਤੇ।
ਹਾਂ ਪੰਜਾਬੀ ਯੂਨੀਵਰਸਿਟੀ ਬਣਾਈ, ਅੱਜ ਪੰਜਾਬੀ ਯੂਨੀਵਰਸਿਟੀ ਦਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਬਿਲਕੁਲ ਹੀ ਬੇੜਾ ਗਰਕ ਹੈ, ਕਿਉਂਕਿ ਫੰਡਸ ਬੰਦ ਕਰਤੇ ਉਹਨਾਂ ਦੇ।
ਚਲੋ ਗੁਰੂ ਨਾਨਕ ਯੂਨੀਵਰਸਿਟੀ ਅਲੱਗ ਤਰ੍ਹਾਂ ਰੱਖੋ, ਜਿਹੜੀ ਪੰਜਾਬੀ ਯੂਨੀਵਰਸਿਟੀ ਬਣਾਈ ਭਾਸ਼ਾ ਦੇ ਨਾਂ ਤੇ ਗਈ।
ਦੇਖੋ, ਹਾਂ, ਵਰਲਡ ਦੇ ਵਿੱਚ ਦੋ ਹੀ ਯੂਨੀਵਰਸਿਟੀਜ਼ ਨੇ ਜਿਹੜੀਆਂ ਭਾਸ਼ਾ ਨਾਲ, ਹਿਬਰੂ ਬਣੀ ਇਜ਼ਰਾਈਲ ਦੀ ਤੇ ਪੰਜਾਬੀ ਯੂਨੀਵਰਸਿਟੀ ਬਣੀ ਜਿਹੜੀ ਭਾਸ਼ਾ ਨਾਲ।
ਹੂੰ ਹੂੰ
ਫਿਰ ਡਿਪਾਰਟਮੈਂਟ ਵੀ ਪੰਜਾਬੀ ਯੂਨੀਵਰਸਿਟੀ ਦੇ ਦੇਖੋ ਜਿਹੜੇ ਖੋਲੇ ਗਏ, ਲਿਟਰੇਰੀ ਪੰਜਾਬੀ ਸਾਹਿਤ ਵਿਭਾਗ, ਉਹ ਪੰਜਾਬੀ ਲਿਟਰੇਚਰ ਦੇ ਨਾਲ ਸੰਬੰਧਿਤ, Guru Granth Sahib study department, Guru Gobind Singh Bhawan of comparative religion, ਫਿਰ ਡਿਵੈਲਪਮੈਂਟ ਪੰਜਾਬੀ ਲੈਂਗੁਏਜ ਉਹ ਉਹ ਖੁੱਲਿਆ ਡਿਪਾਰਟਮੈਂਟ, ਹਿਸਟੋਰੀਕਲ ਸਟੱਡੀਜ਼ ਅਲੱਗ ਖੁੱਲਿਆ, ਹਿਸਟਰੀ ਟੀਚ ਕਰਨ ਦਾ ਅਲੱਗ ਖੁੱਲਿਆ। ਮਤਲਬ ਲਿੰਗੁਇਸਟਿਕਸ ਦਾ ਡਿਪਾਰਟਮੈਂਟ ਕੁਰੂਕਸ਼ੇਤਰ ਤੋਂ ਬਾਅਦ ਪਹਿਲੀ ਵਾਰੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਸਟੈਬਲਿਸ਼ ਹੋਇਆ, ਉਹ ਵੀ ਰਿਸਰਚ ਡਿਪਾਰਟਮੈਂਟ ਨਾਲ ਕਲਾਸਾਂ ਵੀ ਤੇ ਨਾਲ ਰਿਸਰਚ ਵੀ ਭਾਸ਼ਾ ਵਿਗਿਆਨ ਦਾ।
ਹੂੰ ਹੂੰ
ਤੇ ਉਹ ਉਹ ਤੇ ਕੈਰੋਂ ਨੇ ਤਾਂ ਬੜੇ ਵਧੀਆ ਕੰਮ ਕੀਤੇ। ਫਿਰ ਉਹਨੇ ਦੇਖੋ ਤੁਸੀਂ, ਇਹ ਪੰਜਾਬੀ ਯੂਨੀਵਰਸਿਟੀ ਬਣਾਉਣ ਤੋਂ ਪਹਿਲਾਂ ਉਹਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਈ ਵੀ ਤਾਂ ਕਿ ਜਿਹੜਾ ਮਹਾਸ਼ਾ ਗਰੁੱਪ ਹੈ ਉਹ ਰੌਲਾ ਨਾ ਪਾਵੇ ਨਾ। ਉੱਥੇ ਉਹਨਾਂ ਨੇ ਸੰਸਕ੍ਰਿਤ ਦਾ ਕਰਤਾ ਵੀ ਫ੍ਰੀ ਸਟੱਡੀ ਹੋਊਗੀ ਤੇ ਇੰਨਾ ਕੁਝ ਕੈਰੋਂ ਨੇ ਕੀਤਾ। ਹੁਣ ਇਹਨਾਂ ਕੋਲ ਤਾਂ ਵਿਜ਼ਨ ਹੀ ਹੈ ਨਹੀਂ। ਜੇ ਵਿਜ਼ਨ ਹੁੰਦਾ ਤਾਂ Punjab ਦਾ ਕੁਝ ਕਰਦੇ ਨਾ।
ਹੂੰ।
ਵਿਜ਼ਨ ਤਾਂ ਇਹਨਾਂ ਕੋਲ ਇਹ ਹੈ ਵੀ ਅਸੀਂ ਕੁਰਸੀ ਕਿਵੇਂ ਹਥਿਆਉਣੀ ਹੈ, ਕਿਵੇਂ ਪਾਵਰ ਦੇ ਵਿੱਚ ਆਉਣਾ, ਤੇ ਜਿਹੜਾ ਕੱਲ ਤੁਸੀਂ ਅੱਜ ਨਹੀਂ ਪਾਵਰ ਚ ਹੋ ਕੇ ਕਰ ਸਕੇ, ਕੱਲ ਨੂੰ ਤੁਸੀਂ ਕਿਵੇਂ